ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਮੇਰਾ ਨਾਮ ਅਮਨਦੀਪ ਕੌਰ ਆ, ਮੇਰਾ ਪਿੰਡ ਵਾਂਦਸਟਾਣਾ, ਮੈਂ ਲਾਲ ਸਿੰਘ ਦੀ ਨਵੇਂ ਕਿਲੇ ਤੋਂ ਪੋਤੀ ਆ ਜੀ। ਤੇ ਮਤਲਬ ਸਾਡਾ ਇੱਥੇ ਰੋਸ ਜਾਰੀ ਕਰਨ ਦਾ ਇਹ ਮਕਸਦ ਆ, ਅੱਗੇ ਸਾਰਾ ਪਰਿਵਾਰ ਮਤਲਬ ਇੱਥੇ 15 ਅਗਸਤ ਤੇ ਮਤਲਬ ਬੁਲਾਇਆ ਜਾਂਦਾ ਸੀਗਾ, ਮਤਲਬ ID card ਭੇਜਿਆ ਜਾਂਦਾ ਸੀਗਾ, ਉਹ ਤੇ ਮਤਲਬ ਪਰਿਵਾਰ ਸਾਰਾ ਸਮੇਤ ਸਾਰਾ ਆਉਂਦਾ ਸੀ। ਬਾਅਦ ਚ ਦੋ ਪਰਿਵਾਰ ਉਹਨਾਂ ਨੇ ਦੋ ਮੈਂਬਰ ਕਰਤੇ ਵੀ ਇੱਕ ਕਾਰਡ ਨਾਲ ਇੱਕ ਮੈਂਬਰ ਆ ਸਕਦਾ ਜੀ। ਹੁਣ ਸਿਰਫ ਇੱਕ ਇੱਕ ਹੀ ਮੈਂਬਰ ਆ ਸਕਦਾ ਜਿਨ੍ਹਾਂ ਕੋਲ ਕਾਰਡ ਜਾਂਦਾ, ਨਹੀਂ ਤਾਂ ਬਾਅਦ ਦੇ ਵਿੱਚ ਕਿਸੇ ਕੋਲ ਕਾਰਡ ਵੀ ਨਹੀਂ ਜਾਂਦਾ। ਮੇਰੇ ਵਾਂਦਸਟਾਣੇ ਨਾਲ ਹੀ ਹੈਗੇ ਆ, ਕਾਫੀ ਟਾਈਮ ਦੇ ਉਹਨਾਂ ਕੋਲ ਤਾਂ ਬਹੁਤ ਜ਼ਿਆਦਾ ਸਨਮਾਨਿਤ ਵੀ ਕੀਤਾ ਹੋਇਆ ਉਹਨਾਂ ਨੂੰ, ਉਹਨਾਂ ਦੇ ਬਜ਼ੁਰਗ ਦਾ, ਉਹਨਾਂ ਨੂੰ ਤਾਂ ਕੁਛ ਇਸ ਚੀਜ਼ ਬਾਰੇ ਪਤਾ ਵੀ ਨਹੀਂ ਆ।
ਜਿਹੜੇ ਉੱਥੇ ਪਹੁੰਚੇ ਸੀ 15 ਅਗਸਤ ਨੂੰ, ਉਹਨਾਂ ਨੂੰ ਇਸ ਵਾਰ ਐਤਕੀ ਰੋਸ ਕਰਨਾ ਪੈ ਗਿਆ, ਉਹ ਕੀ ਕਰ ਰਿਹਾ?
ਸਰ, ਐਕਚੁਅਲੀ ਮੈਂ ਗਈ ਨਹੀਂ ਹੈਗੀ, ਵੈਸੇ ਕਹਿੰਦੇ ਪਏ ਆ ਵੀ ਜਿਹੜੇ ਸੀਗੇ ਉਹਨਾਂ ਨੂੰ ਪੱਖੇ ਵਗੈਰਾ ਨਹੀਂ, ਇੰਤਜ਼ਾਮ ਨਹੀਂ ਸੀ। ਅੱਗੇ ਮੈਂ ਆਈ ਵਾਰੀ ਤਕਰੀਬਨ ਆਂਦੀ ਆ ਤੇ ਐਤਕੀ ਮਤਲਬ ਮੇਰੇ ਕੋਲੋਂ ਆਇਆ ਨਹੀਂ ਗਿਆ ਹੈਗਾ। ਤੇ ਬਾਕੀ ਸਾਰੇ ਵੀਡੀਓ ਤੋਂ ਦੇਖ ਕੇ ਪਤਾ ਲੱਗਦਾ ਹੈਗਾ ਉੱਥੇ ਕੋਈ ਪੱਖੇ ਦਾ ਇੰਤਜ਼ਾਮ ਨਹੀਂ ਸੀ ਤੇ ਇੱਕ ਕਹਿੰਦੇ ਵੀ ਪਾਣੀ ਵਗੈਰਾ ਨਹੀਂ ਮਿਲਦਾ ਪਿਆ ਸੀਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ।
ਡਿਮਾਂਡ ਕੀ ਹੈ ਹੁਣ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ?
ਡਿਮਾਂਡ ਵੀ ਜਿਵੇਂ ਪਰਿਵਾਰ ਜਾਂਦੇ ਆ, ਸਨਮਾਨਿਤ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ। ਆਪਾਂ ਤਾਂ ਇਹੀ ਚੀਜ਼ ਮੰਗਦੇ ਆ ਵੀ ਸਾਰਾ ਪਰਿਵਾਰ ਆਉਣਾ ਚਾਹੀਦਾ, ਸਭ ਪਰਿਵਾਰ ਨੂੰ ਸਨਮਾਨਿਤ ਹੋਣਾ ਚਾਹੀਦਾ।
ਮੇਰਾ ਨਾਮ ਪ੍ਰਵੀਨ ਕੁਮਾਰ ਜੀ। ਹਾਂਜੀ। ਮੈਂ ਪੱਤਰਕਾਰ ਪਹਿਰਾਵਾਂ ਦਾ ਸਾਰਿਆਂ ਦਾ ਦਿਲੋਂ ਮੈਂ ਧੰਨਵਾਦੀ ਹਾਂ। 15 ਅਗਸਤ ਵਾਲੇ ਦਿਨ 8:30 ਵਜੇ ਤੋਂ ਅਸੀਂ ਬੈਠੇ ਹਾਂ ਜੀ, 9:40 ਤੱਕ ਪਾਣੀ ਤੋਂ ਹੀ ਗੱਲ ਚੱਲੀ ਆ। ਮੈਂ ਪਾਣੀ ਦਾ ਕਿਹਾ ਮੁਲਾਜ਼ਮਾਂ ਨੂੰ, ਮੈਂ ਕਿਹਾ ਜੀ ਪਾਣੀ ਇੱਧਰ ਭੇਜ ਦਿਓ, ਤੇ ਮੁਲਾਜ਼ਮਾਂ ਨੇ ਮੇਰੇ ਵੱਖੀ ਤੇ ਚੁੰਡੀ ਵੱਢਣ ਦੇ ਕਾਰਨ ਇੱਥੋਂ ਸਭ ਕੁਝ ਜੋ ਵੀ ਹੋਇਆ ਇਸ ਤੋਂ ਹੋਇਆ ਜੀ। ਪੁਲਿਸ ਵਾਲਿਆਂ ਨੇ ਧੱਕਾ ਮੁੱਕੀ ਕੀਤੀ, ਰੌਲਾ ਪਿਆ, ਧੱਕੇ ਮੁੱਕੀ ਦੇ ਵਿੱਚ ਮੇਰੇ ਤੋਂ ਜਿਹੜਾ ਲੱਡੂਆਂ ਦਾ ਡੱਬਾ ਦਿੱਤਾ ਸੀ ਉਹ ਡਿੱਗ ਚੁੱਕਿਆ ਜੀ। ਬਾਕੀ ਉਸ ਤੋਂ ਬਾਅਦ ਸਾਰੇ ਮੈਂਬਰ ਸਾਹਿਬਾਨਾਂ ਨੇ ਇਸ ਦੇ ਵਿਰੋਧ ਵਿੱਚ ਆਣ ਕੇ ਵਾਪਸ ਕਰਤੇ। ਸਾਡਾ ਪ੍ਰਧਾਨ ਜੀ ਬਿਨ ਪੁੱਛੇ ਤੋਂ, ਬਿਨ ਕੀਤੇ ਤੋਂ ਪ੍ਰਸ਼ਾਸਨ ਦੇ ਪੱਖ ਦੇ ਵਿੱਚ ਵੀਡੀਓ ਦੇ ਰਿਹਾ ਜੀ।
ਅੱਛਾ, ਤੁਸੀਂ ਪ੍ਰਧਾਨ ਦੇ ਖਿਲਾਫ ਹੋਏ ਸਾਰੇ?
ਹਾਂਜੀ, ਪ੍ਰਧਾਨ ਤੇ ਅਸੀਂ ਨਵੀਂ ਚੋਣ ਕਰ ਰਹੇ ਹਾਂ, ਅਸੀਂ ਨਵਾਂ ਪ੍ਰਧਾਨ ਚੁਣ ਰਹੇ ਹਾਂ।
ਹਾਂ, ਠੀਕ ਹੈ, ਠੀਕ ਹੈ।
ਅਸੀਂ ਨਵੀਂ ਚੋਣ ਕਰ ਲਈ ਆ ਔਰ ਨਵਾਂ ਕੁਝ ਘੰਟਿਆਂ ਤੱਕ ਅਸੀਂ ਨਵਾਂ ਪ੍ਰਧਾਨ ਪੇਸ਼ ਕਰ ਦਿਆਂਗੇ।
ਠੀਕ।
State President, Freedom Fighter Dependents Association Punjab. ਅੱਜ ਸਾਡੀ ਸੁਤੰਤਰਤਾ ਸੰਗਰਾਮੀ ਪਰਿਵਾਰਾਂ ਦੀ ਇੱਥੇ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਜ਼ਿਲ੍ਹੇ ਦੇ ਦੇਸ਼ ਭਗਤ ਪਰਿਵਾਰਾਂ ਦੇ ਮੈਂਬਰ ਸ਼ਾਮਲ ਹੋਏ ਹੈ, ਜਿਹਦੇ ਵਿੱਚ ਬੀਬੀਆਂ ਵੀ ਸ਼ਾਮਲ ਹੈ। ਪਿਛਲੇ ਦਿਨੀ 15 ਅਗਸਤ ਤੇ ਜੋ ਆਜ਼ਾਦੀ ਦਿਹਾੜਾ ਜੋ ਸਾਡੇ ਬਜ਼ੁਰਗਾਂ ਕਰਕੇ, ਸਾਡੇ ਪਿਓ ਦਾਦਿਆਂ ਕਰਕੇ ਮਨਾਇਆ ਜਾਂਦਾ ਹੈ, ਪ੍ਰਸ਼ਾਸਨ ਵੱਲੋਂ ਬੜਾ ਸਤਿਕਾਰ ਸਹਿਤ ਸਾਨੂੰ ਸੱਦਾ ਪੱਤਰ ਦੇ ਕੇ ਸਾਡੇ ਪਰਿਵਾਰਾਂ ਨੂੰ ਉੱਥੇ ਬੁਲਾਇਆ ਗਿਆ ਸੀ। ਪਰ ਉੱਥੇ ਬੁਲਾ ਕੇ ਜੋ ਪ੍ਰਸ਼ਾਸਨ ਵੱਲੋਂ ਸਾਡੇ ਪਰਿਵਾਰਾਂ ਨੂੰ ਬੇਇੱਜ਼ਤ ਕੀਤਾ ਗਿਆ, ਕੁਝ ਸਾਡੇ ਮੈਂਬਰਾਂ ਨੇ ਐਟ the support ਜਿਹੜਾ ਪ੍ਰਸ਼ਾਸਨ ਨੇ ਸਨਮਾਨ ਦੇਣਾ ਸੀ, ਉਹ ਸਨਮਾਨ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਜਿਨ੍ਹਾਂ ਨੂੰ ਗੁੰਮਰਾਹ ਕਰਕੇ ਸਨਮਾਨ ਦੇਤਾ ਸੀ, ਉਹਨਾਂ ਪਰਿਵਾਰਾਂ ਨੇ ਵੀ ਆਪਣਾ ਸਨਮਾਨ ਜਿਹੜਾ ਹੈ ਪ੍ਰਸ਼ਾਸਨ ਨੂੰ ਵਾਪਸ ਕਰ ਦਿੱਤਾ ਸੀ। ਉਹ ਤੁਸੀਂ ਸਾਰਾ ਉੱਥੇ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਸਾਡੇ ਮੈਂਬਰਾਂ ਨੇ ਆਪਣਾ ਰੋਸ ਜਤਾਉਂਦੇ ਹੋਏ ਉਹ ਸਨਮਾਨ, ਜਿਹਦੇ ਵਿੱਚ ਲੱਡੂਆਂ ਡੱਬਾ, ਇੱਕ ਲੋਈ ਤੇ ਹਾਰ ਸੀ, ਜਿਨ੍ਹਾਂ ਨੇ ਨਹੀਂ ਲਿਆ ਉਹ ਤਾਂ ਇੱਕ ਪਾਸੇ ਸੀ, ਪਰ ਜਿਨ੍ਹਾਂ ਨੂੰ ਦੇ ਵੀ ਦਿੱਤਾ ਸੀ ਉਹਨਾਂ ਨੇ ਵੀ ਉਹ ਜਿਹੜਾ ਸਨਮਾਨ ਹੈ ਉਹ ਵਾਪਸ ਕਰ ਦਿੱਤਾ ਸੀ। ਤਾਂ ਇੰਨੇ ਵਿੱਚ ਖੁੰਦਕ ਵਿੱਚ ਆਈ ਪ੍ਰਸ਼ਾਸਨ ਨੇ ਪੁਲਿਸ ਦੇ ਰਾਹੀਂ ਸਾਡੇ ਪਰਿਵਾਰਕ ਮੈਂਬਰਾਂ ਨਾਲ ਧੱਕਾ ਮੁੱਕੀ ਕੀਤੀ ਔਰ ਬੇਇੱਜ਼ਤੀ ਵੀ ਕੀਤਾ, ਜਦੋਂ ਕਿ ਸਾਨੂੰ ਸਤਿਕਾਰ ਸਹਿਤ ਉਸ ਸਮਾਗਮ ਵਿੱਚ ਬੁਲਾਇਆ ਗਿਆ ਸੀ। ਤੁਸੀਂ ਦੇਖਿਆ, ਤਸਵੀਰਾਂ ਤੁਹਾਡੇ ਕੋਲ ਹੈ, ਵੀਡੀਓ ਤੁਹਾਡੇ ਕੋਲ ਹੈ। ਜਿਹੜਾ ਪਲੇਟਫਾਰਮ ਜਿੱਥੇ 15 ਅਗਸਤ ਵਾਲੇ ਦਿਨ, 26 ਜਨਵਰੀ ਵਾਲੇ ਦਿਨ ਉਹ ਰਾਸ਼ਟਰੀ ਝੰਡਾ ਲਹਿਰਾਇਆ ਜਾਂਦਾ ਹੈ, ਜਿਹੜਾ ਰਾਸ਼ਟਰੀ ਝੰਡਾ ਲਹਿਰਾਉਣ ਦੀ ਤਾਕਤ ਉਹ ਸਾਡੇ ਬਜ਼ੁਰਗਾਂ ਨੇ ਇੱਕ ਦੇਸ਼ ਨੂੰ ਆਜ਼ਾਦ ਕਰਕੇ ਦਿੱਤੀ ਸੀਗੀ। ਪਰ ਤੁਹਾਡੀਆਂ ਵੀਡੀਓ ਦੇਖੋ, ਉਹਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ, ਮਾਨਯੋਗ ਐਸਐਸਪੀ ਮੈਡਮ ਫਰੀਦਕੋਟ, ਮਾਨਯੋਗ ਏਡੀਸੀ ਸਾਹਿਬ, ਉਹ ਤਾਂ ਮੰਚ ਤੇ ਇੱਕ ਆਪਣੇ ਸੰਵਿਧਾਨਕ ਅਤੇ ਪ੍ਰਸ਼ਾਸਨਿਕ ਅਹੁਦਿਆਂ ਕਰਕੇ ਬਿਰਾਜਮਾਨ ਹੈ, ਪਰ ਉੱਥੇ ਪ੍ਰੋਟੋਕੋਲ ਤੋੜ ਕੇ ਜਿਨ੍ਹਾਂ ਵਿਅਕਤੀਆਂ ਦਾ ਕੋਈ ਸੰਵਿਧਾਨਕ ਅਹੁਦਾ ਨਹੀਂ, ਜਿਨ੍ਹਾਂ ਕੋਲੇ ਕੋਈ ਪ੍ਰਸ਼ਾਸਨਿਕ ਤਾਕਤ ਨਹੀਂ, ਇਹਨਾਂ ਤਿੰਨ ਅਧਿਕਾਰੀਆਂ ਤੋਂ ਬਿਨਾਂ ਤੁਸੀਂ ਦੇਖੋ ਉੱਪਰ ਜਿਹੜੇ ਲੋਕ ਹੈ, ਜਿਵੇਂ ਕਿ ਕਬੱਡੀ ਦਾ ਟੂਰਨਾਮੈਂਟ ਹੁੰਦਾ ਹੈ, ਉਸ ਤਰ੍ਹਾਂ ਮੰਚ ਦੇ ਉੱਪਰ ਚੜ੍ਹੇ ਹੋਏ ਸੀ।
ਅੱਜ ਮੀਟਿੰਗ ਅੱਜ ਮੀਟਿੰਗ 'ਚ ਕੀ ਡਿਸਾਈਡ ਹੋਇਆ?
ਪਰ ਅੱਜ ਜਿਹੜੀ ਮੀਟਿੰਗ ਹੈ, ਇਹ ਸਾਡੀ ਮੀਟਿੰਗ ਚੱਲ ਰਹੀ ਹੈ, ਅਸੀਂ ਇੱਕ ਜਗ੍ਹਾ ਤੇ ਬੈਠ ਕੇ ਇਕੱਠੇ ਗੱਲਬਾਤ ਕਰਨੀ ਹੈ। ਜਿੰਨੀ ਕੁ ਸਾਡੀ ਗੱਲਬਾਤ ਹੋਈ ਹੈ, ਉਹ ਇਹ ਹੈ ਵੀ ਜੋ ਪ੍ਰਸ਼ਾਸਨ ਨੇ 15 ਅਗਸਤ ਵਾਲੇ ਦਿਨ ਸਾਡੇ ਪਰਿਵਾਰਾਂ ਨੂੰ ਬੇਇੱਜ਼ਤ ਕੀਤਾ ਹੈ, ਅਸੀਂ ਸਖਤ ਸ਼ਬਦਾਂ ਵਿੱਚ ਉਹਦੀ ਨਿੰਦਿਆ ਕਰਦੇ ਹਾਂ। ਜਿਨ੍ਹਾਂ ਅਧਿਕਾਰੀਆਂ ਦਾ ਕਸੂਰ ਸੀ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਸਾਡੇ ਨਾਲ ਬੈਠ ਕੇ ਟੇਬਲ ਤੇ ਗੱਲ ਕਰੇ, ਤਾਂ ਕਿ ਅਸੀਂ ਉਹਨਾਂ ਨੂੰ ਗੱਲਾਂ ਦੱਸ ਸਕੀਏ। ਉਹ ਕੁਝ ਗੱਲਾਂ ਲੁਕੋ ਰਹੇ ਹੈ, ਅਸੀਂ ਗੱਲਾਂ ਨੂੰ ਸਾਹਮਣੇ ਲਿਆਉਣਾ ਚਾਹੁੰਦੇ ਹਾਂ।